ਇਹੀ ਭੈਣੇ ਕਹਿ ਮੁੰਡਾ ਬੋਲ ਸਾਰਾ।
ਨੀ ਦੂਜਾ ਭੋਲੇਨਾਥ ਨੂੰ ਮੋੜਿਆ ਤੇ ਪੈ ਗਈ ਵਿੱਚ ਪਤਾਲ, ਤੀਜਾ ਹਸਤ ਬਲੀ ਨੂੰ ਮੋੜਿਆ। ਨੀ ਤੀਜਾ ਹਸਤ ਬਲੀ ਨੂੰ ਮੋੜਿਆ, ਨੀ ਨੈਣਾਂ ਦੇ ਕਰਕੇ ਵਾਰ।
ਇੱਕ ਆਪਾਂ ਭੈਣ ਭਰਾ ਪਹਿਲੀ ਵਾਰੀ ਮਿਲੇ ਪੁੱਤਰ, ਹਾਂ ਨੂੰ ਹਾਂ ਤੇ ਨਾ ਨੂੰ ਨਾ। ਜਿਹੜੀ ਹੋਈ ਗੱਲ ਉਹ ਨਹੀਂ ਨਹੀਂ ਕਹਿਣਾ, ਜੇ ਨਹੀਂ ਹੋਈ ਚਪੇੜੇ ਮੈਂ ਇਸ ਮੁੰਡੇ ਨੂੰ ਫੜਾ ਦੇ। ਠੀਕ ਹੈ, ਘਰ 'ਚ ਪਰੇਸ਼ਾਨੀ ਹੋ ਗਈ, ਘਰ ਖਿਲਰ ਗਿਆ ਸਾਰਾ। ਬੋਲ ਭੈਣੇ, ਅੱਡੋ ਅੱਡੀ ਹੋਣ ਵਾਲੀ ਗੱਲ ਹੋਈ ਪਈ ਆ। ਹੈ ਕਿਆ ਬਾਬਾ ਜੀ?
ਉਹ ਲਾਦੀਆਂ ਫਕੀਰਾਂ ਨੂਰ ਦੀਆਂ ਮਹਿੰਦੀਆਂ ਵੇ, ਤੇਰੇ ਤੋਂ ਬਗੈਰ ਨਾ ਵੀ ਨਾ ਰਹਿੰਦੀਆਂ।
ਉਹ ਲਾ ਦਿਆਂ ਫਕੀਰਾਂ ਨੂਰ ਦੀਆਂ ਮਹਿੰਦੀਆਂ, ਤੇਰੇ ਤੋਂ ਬਗੈਰ ਨਾ ਵੀ ਨਾ ਰਹਿੰਦੀਆਂ।
ਉਹ ਸਮਝ ਨਾ ਆਉਂਦੀ ਕਿਵੇਂ ਰੁੱਸੇ ਨੂੰ ਮਨਾਵਾਂ,
ਸਮਝ ਨਾ ਆਉਂਦੀ ਕਿਵੇਂ ਰੁੱਸੇ ਨੂੰ ਮਨਾਵਾਂ।
ਉਹ ਸੱਚੇ ਦਰਬਾਰ ਕੀ ਜੈ।
ਦੋ ਵਿਆਹ ਕੀਤੇ ਪੁੱਤ, ਦੋ ਵਿਆਹ ਕੀਤੇ ਹੈ। ਤੇ ਤੇ ਜਨਾਨੀ ਖੜੀ ਆ ਪਿੱਛੇ, ਇਹ ਕਹਿੰਦੀ ਬਾਬਾ ਮੈਂ ਮਰ ਗਈ, ਮੇਰੇ ਬੰਦੇ ਨੇ ਦੂਜਾ ਵਿਆਹ ਕਰਾ ਲਿਆ ਸੀਗਾ। ਤੈਨੂੰ ਨਹੀਂ ਪਤਾ ਹੈਂ, ਤੁਸੀਂ ਪਹਿਲਾਂ ਕਿਤੇ ਹੋਰ ਰਹਿੰਦੇ ਸੀਗੇ, ਹੈ ਕਿਸੇ ਦੇ ਘਰ ਰਹਿੰਦੇ ਸੀ? ਇਹ ਆਪਦਾ ਸੀ, ਵੇਚਤਾ ਉਹ ਹੈ। ਕਿਹੜਾ ਪਿੰਡ ਸੀ ਜਿੱਥੇ ਰਹਿੰਦੇ ਤੁਸੀਂ ਪਹਿਲਾਂ? ਇਹ ਕਿੱਥੇ ਗਿਆ? ਜਲਾਲਾਬਾਦ ਕੋਲੇ ਹੀ ਆ। ਚੱਲ ਮੁੰਡਾ ਵੜ ਉਧਰ ਨੂੰ ਓਏ।
ਉਹ ਕੋਟੜੇ ਦਾ ਪੀਰ ਕੋਟੜੇ ਚ ਰਹਿ ਗਿਆ ਵੇ, ਦਿਲ ਦਾ ਵੈਰਾਗ ਦਿਲ ਵਿੱਚ ਰਹਿ ਗਿਆ।
ਕੋਟੜੇ ਦਾ ਪੀਰ ਕੋਟੜੇ ਚ ਰਹਿ ਗਿਆ, ਦਿਲ ਦਾ ਵੈਰਾਗ ਦਿਲ ਵਿੱਚ ਰਹਿ ਗਿਆ।
ਉਹ ਕੋਟੜੇ ਦਾ ਪੀਰ ਕੋਟੜੇ ਚ ਰਹਿ ਗਿਆ ਵੇ।
ਛੱਤਾਂ ਤੇ ਸੀਗੀਆਂ ਉੱਥੇ ਹੈ, ਬਾਕੀ ਮੂਹਰੇ ਘਰ ਖਾਲੀ ਸੀਗਾ, ਘਰ ਦੇ ਵਿੱਚ ਨਿੰਮ ਸੀਗੀ ਪਹਿਲਾਂ ਹੈ। ਕਹਿੰਦਾ ਬਾਬਾ ਜਿੱਥੋਂ ਦੀਆਂ ਇਹ ਨਿਸ਼ਾਨੀਆਂ, ਕਹਿੰਦੀ ਮੈਂ ਨਿਕਲਦੀ ਵੀ ਇੱਥੋਂ ਹੀ ਆ। ਗੱਲ ਸਮਝ ਆ ਗਈ? ਜਨਾਨੀ ਬਹੁਤ ਚਿਰ ਦੀ ਲੱਗੀ, ਤੇਰਾ ਸਰੀਰ ਠੀਕ ਹੋਣ ਦਿੰਦੀ ਨਹੀਂ ਇਹ। ਬੋਲੋ, ਸਾਰੇ ਸਰੀਰ ਚੋਂ ਪੀੜਾਂ ਦਰਦਾਂ ਹੋਣ ਲੱਗ ਪੈਂਦੀਆਂ, ਮਨ ਪਰੇਸ਼ਾਨ ਹੋ ਜਾਂਦਾ, ਮਨ ਨੂੰ ਵੈਰਾਗ ਛੱਡਣ ਲੱਗ ਪੈਂਦਾ ਹਨਾ। ਇੱਕ ਮਿੰਟ ਤੋਂ ਚੰਗੀ ਭਲੀ, ਇੱਕ ਮਿੰਟ ਚ ਕਿੱਲੇ ਕੋਈ ਦੁਖਣ ਲੱਗ ਪੈਂਦੀ ਹੈ। ਬੋਲ ਭੈਣੇ, ਐਵੇਂ ਆ ਕਿਆ?
ਭਰਵੀਂ ਭਰਵੀਂ। ਓਏ ਭੰਗ ਦੇ ਪਿਆਲੇ ਪੀ ਮੇਰੇ ਬਾਬਾ, ਭੰਗ ਦੇ ਪਿਆਲੇ, ਓ ਪੀਓ ਪੀਓ।
ਭੰਗ ਦੇ ਪਿਆਲੇ ਪੀ ਮੇਰੇ ਬਾਬਾ, ਭੰਗ ਦੇ ਪਿਆਲੇ ਪੀ।
ਓ ਭੰਗ ਦੇ ਪਿਆਲੇ ਪੀ ਮੇਰੇ ਬਾਬਾ, ਭੰਗ ਦੇ ਪਿਆਲੇ ਓਏ ਪੀ ਓਏ ਓਏ।
ਹੋਰ ਦੱਸ ਪੁੱਤ, ਆਪਣੇ ਪੌਣ ਨੂੰ ਪੌਣ ਕਿਤੇ ਲੱਗ ਜਾਂਦੀ ਹੈ? ਪੌਣ ਦੀ ਬਰਸ਼ ਕਿਤੇ ਬਣ ਜਾਂਦੀ ਹੈ ਤੇਰੇ ਤੇ ਹੈ? ਇਹ ਵਾਹਵਾ ਟਾਈਮ ਵੀ ਲੱਗਦੀ ਪੁੱਤ ਪਾਉਣ ਓਏ। ਕਿੰਨਾ? ਠੀਕ ਹੈ, ਹੁਣ ਗੇੜਾ ਪੈ ਜਾਂਦਾ, ਤੈਨੂੰ ਪਤਾ ਨਹੀਂ ਲੱਗਿਆ ਕਿਹੜੀ ਚੀਜ਼ ਖੇਡੀ ਜਾਂਦੀ ਤੇਰੇ ਤੇ ਆ ਕੇ। ਹੁਣ ਬਣੇ ਸਾਰਾ ਮਨ ਪਰੇਸ਼ਾਨ ਹੋ ਜਾਂਦਾ, ਫਿਰ ਅੱਖਾਂ ਜਦੋਂ ਪੌਣ ਜਾਂਦੀ ਅੱਖਾਂ ਮੂਹਰੇ ਹਨੇਰਾ ਆ ਜਾਂਦਾ ਹਨਾ। ਮੈਨੇ ਕਹਿੰਦਾ ਹੋਰ ਪੁੱਤ, ਕਈ ਪਿੰਡੇ ਸੂਈਆਂ ਜਾਂ ਵੱਜਦੀਆਂ ਵੱਜਦੀਆਂ।
ਓ ਜਿੰਨਣੀ ਦੇ ਦੇਸ਼ ਨੂੰ ਵੇ, ਜਿੰਨਣੀ ਦੇ ਦੇਸ਼ ਨੂੰ ਵੇ, ਸਭ ਖੇਡਦਾ ਆਉਂਦਾ ਬਾਗੋ।
ਧਾਰ ਗੇੜਦਾ ਆਉਂਦਾ ਬਾਗੋ ਜਿੰਨੜੀ ਦੇ ਦੇਸ਼ ਨੂੰ, ਧਾਰ ਗੇੜਦਾ ਆਉਂਦਾ ਬਾਗੋ ਜਿੰਨੜੀ ਦੇ ਦੇਸ਼।
ਬਾਗੋ ਵੇ ਬਾਗੋ ਵੇ ਬਾਗੋ ਵੇ।
ਮੈਨੂੰ ਕਹਿੰਦਾ ਹੋਰ ਪੁੱਤ, ਤੈਨੂੰ ਦਬਾਅ ਵੀ ਪੈ ਜਾਂਦਾ ਸੀ ਹੈ, ਚੀਜ਼ਾਂ ਹੀ ਨੱਪ ਲੈਂਦੀ ਆ ਕੇ, ਸਾਹ ਸਾਹ ਬੰਦ ਹੋ ਜਾਂਦਾ ਹੈ। ਮੈਨੇ ਕਹਿੰਦਾ ਹੋਰ ਦੱਸ, ਕੋਈ ਬੰਦਾ ਨਹੀਂ ਦੇਖਦਾ ਰਿਹਾ ਕੰਧ ਕੰਧ ਤੇ, ਜੇ ਬੰਦੇ ਨੇ ਕਈ ਰੂਪ ਲੈ ਜਾਣੇ ਸੁਪਨੇ 'ਚ ਦੇਖਦਾ ਰਿਹਾ ਹੈ। ਕਈ ਮੁੰਡਾ ਪੁੱਛ ਕੌਣ ਹੈ ਓਏ?
ਆਵੇ ਬੰਦਾ ਮਾਰਦਾ ਵਾਜਾਂ ਬਾਬਾ, ਸਮਝ ਮੈਨੂੰ ਕੋਈ ਆਉਂਦੀ ਨਾ।
ਉਹ ਬੰਦਾ ਮਾਰਦਾ ਵਾਜਾਂ ਬਾਬਾ, ਸੰਗ ਮੈਨੂੰ ਕੋਈ ਆਉਂਦੀ ਨਾ।
ਓ ਮੈਂ ਤਾਂ ਡਰਦੀ ਮਾਰੀ ਬਾਬਾ, ਪੈਰ ਪੰਜੇ ਵੀ ਲਾਉਂਦੀ ਨਾ।
ਉਹ ਮੈਂ ਤਾਂ ਡਰਦੀ ਮਾਰੀ ਬਾਬਾ, ਪੈਰ ਪੰਜੇ ਵੀ ਲਾਉਂਦੀ ਨਾ।
ਵੇ ਮੈਂ ਤਾਂ ਡਰਦੀ ਮਾਰੀ ਬਾਬਾ, ਪੈਰ ਪੰਜੇ ਵੀ ਲਾਉਂਦੀ ਨਾ।
ਉਹ ਮੈਂ ਤਾਂ ਡਰਦੀ ਮਾਰੀ ਬਾਬਾ, ਪੈਰ ਪੰਜੇ ਵੀ ਲਾਉਂਦੀ ਨਾ।
ਮੈਨੂੰ ਲੱਗਦਾ ਸਿਰੋਂ ਬਾਬਾ ਕਹਿੰਦਾ, ਬਾਬਾ ਵੇ ਮੇਰੀ ਪੁੱਛ ਕੱਢ ਦੇ।
ਮੈਨੂੰ ਰਾਤ ਨੂੰ ਡਰਾਉਂਦਾ ਇੱਕ ਬੰਦਾ, ਬਾਬਾ ਵੇ ਮੇਰੀ ਪੁੱਛ ਕੱਢ ਦੇ।
ਇੱਕ ਤਾਂ ਇਹ ਬੰਦਾ ਪ੍ਰੇਤ ਤੁਰਿਆ ਫਿਰਦਾ ਪੁੱਤਰ ਘਰੇ, ਜਿਹੜਾ ਤੈਨੂੰ ਪਰੇਸ਼ਾਨੀ ਦਿੰਦਾ ਪੂਰੀ ਫੁੱਲ ਹੈ। ਮੈਂ ਗੱਲ ਹੋਰ ਦੱਸ, ਕਈ ਵਾਰੀ ਛਣ ਛਣ ਦੀ ਆਵਾਜ਼ ਵੀ ਸੁਣਨ ਲੱਗ ਪੈਂਦੀ ਹੈ, ਸੁਣਦੀ ਹੈ ਜਦੋਂ ਕੋਲੇ ਕੋਈ ਤੁਰਿਆ ਫਿਰਦਾ ਹੁੰਦਾ। ਮਾਈ ਕਾਲਕਾ ਨੂੰ ਮੰਨਦੇ ਆ? ਮਾਈ ਕਾਲੀ ਨੂੰ ਮੰਨਦੇ ਨਹੀਂ ਹੈ? ਮਾਈ ਕਾਲੀ ਦੀ ਸੁੱਖ ਵੀ ਰੱਖੀ ਬੈਠੀ ਆ ਕੋਈ ਸੁੱਖੀ ਸੀ ਸੁੱਖ ਮਾਈ ਕਾਲੀ ਦੀ, ਗਹਿਣਾ ਤਾਂ ਹਜੇ ਵੀ ਪਿਆ ਹੈ। ਹੈ ਇੱਕ ਵਾਰੀ ਤੂੰ ਆਪ ਬਿਮਾਰ ਸੀ, ਕਿਹਾ ਸੀ ਮਹਾਮਾਈ ਠੀਕ ਕਰ ਦੇ, ਮੈਂ ਤੇਰੇ ਆ ਜਾਊਂਗੀ। ਹੈ ਕਿਹਾ ਸੀਗਾ ਭੈਣੇ ਮੈਨੂੰ ਘੋਲ ਕੇ ਬਦਾਮ ਨਹੀਂ ਪਿਆਏ ਤੂੰ, ਕਿਆ ਮੰਗੇ ਮਾੜੀ ਜੀ? ਹਾਂ, ਛੇਤੀ ਕਹਿ ਕਰੋ। ਹਾਂ ਚਲੋ ਬੱਚੋ।
ਓ ਖੇਡਦੀ ਮਸਾਣੀ ਤੇਰੇ ਨਾਲ ਵੇ ਵੇ ਤੇਰੇ ਵੇ ਪੀਰਾ ਵੇ, ਮਹਿੰਦੀ ਤੇਰੀ ਦਾ ਰੰਗ ਲਾਲ ਵੇ ਪੀਰਾ।
ਮਹਿੰਦੀ ਤੇਰੀ ਦਾ ਰੰਗ ਲਾਲ ਵੇ ਪੀਰਾ, ਮਹਿੰਦੀ ਤੇਰੀ ਦਾ ਰੰਗ ਲਾਲ ਵੇ।
ਮਹਿੰਦੀ ਵੇ, ਮਹਿੰਦੀ ਵੇ, ਮਹਿੰਦੀ ਵੇ।
ਜਿਹੜਾ ਬੰਦਾ ਪ੍ਰੇਤ ਪੁੱਤ ਹੋਏ, ਜਿਹੜੀ ਆਹ ਗੇੜੇ ਮਾਰਦੀ ਹੈ ਜਨਾਨੀ ਹੈ, ਇਹ ਤੁਹਾਨੂੰ ਦੱਸੀ ਹੈ। ਪੀਰ ਮਲੇਰਕੋਟਲੇ ਨੂੰ ਜਾਣਦੇ ਹੋ, ਮੰਨਦੇ ਹੋ? ਹੈ ਫਿਰ ਘਰੇ ਦਾਰੂ ਪਹਿਲਾਂ ਵੀ ਚੱਲਦਾ ਸੀ? ਪਹਿਲਾਂ ਦਾਰੂ ਪਹਿਲਾਂ ਚੱਲਦਾ ਸੀ ਘਰੇ ਪਹਿਲਾਂ? ਹੈ ਫਿਰ ਬਣਾ ਵੀ ਲੈਂਦੇ ਸੀ? ਹੈ ਚੱਲ ਮੁੰਡਾ ਬੋਲ।
ਖੇਡ ਸ਼ਾਮ ਕਰਮਾਏ ਡੇਰੇ ਨਾਥਾਂ ਦੇ, ਨਾਥਾਂ ਦੇ, ਖੇਡ ਸ਼ਾਮ ਕਰਮਾਏ ਡੇਰੇ ਨਾਥਾਂ ਦੇ।
ਨਾਥਾਂ ਦੇ ਖੇਡ ਸ਼ਾਮ ਕਰਮਾਏ ਡੇਰੇ ਨਾਥਾਂ ਦੇ। ਬੋਲ ਸੱਚੇ ਦਰਬਾਰ ਕੀ ਜੈ।
ਇੱਕ ਰੌਲਾ ਸਾਈਂ ਸਾਈਂ ਸਰਕਾਰ ਪੀਰ ਮਲੇਰਕੋਟਲੇ ਵਾਲੇ ਦਾ। ਐਸ ਪੀਰ ਨੂੰ ਮੰਨਦੇ ਹੋਣਾ ਹੈ? ਬਾਬੇ ਦਾ ਰੋਡ ਕਿਵੇਂ ਦਿੱਤੇ ਆ? ਕਿਉਂ ਹੈ? ਇੱਕ ਇਹਨਾਂ ਦੇਵਤਿਆਂ ਦਾ ਇੱਕ ਗੱਲ ਹੋਰ ਦੱਸ ਮੈਨੂੰ, ਆਪਣੇ ਪਿੰਡ 'ਚ ਖਾਰਸ਼ ਜੀ ਵੀ ਹੋ ਗਈ ਸੀ ਕਿਸੇ ਦੇ? ਖਾਰਸ਼ ਜੀ ਹੋ ਗਈ ਸੀ, ਖਾਰਸ਼ ਜੀ ਹੈ? ਕਈ ਵਾਰੀ ਮੁਸ਼ਕਿਲ ਵੀ ਆਉਣ ਲੱਗ ਪਿਆ ਸੀਗਾ, ਫਿਰ ਸੁਪਨੇ 'ਚ ਵੀ ਗੰਦਗੀ ਦਿਖਦੀ ਸੀਗੀ ਹੈ? ਕਹਿ ਮੁੰਡਾ ਬਹੁਤ ਸੋਹਣਾ।
ਵੇ ਸ਼ਾਮ ਗੋਰਾ ਮੋਹਣੀ ਤੇਰੇ ਨਾਲ ਰਹਿੰਦੀ ਆ ਵੇ, ਖੁੱਲੇ ਵਾਲ ਰਹਿੰਦੀ ਆ ਵੇ, ਬਾਬਾ ਖੇਡੇ ਬਾਬਾ ਕੋਟਲਾ।
ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਐ, ਖੇਡੇ ਬਾਬਾ ਕੋਟਲਾ ਧਮਾਲ ਪੈਂਦੀ ਐ, ਖੇਡੇ ਬਾਬਾ ਕੋਟਲਾ ਧਮਾਲ
ਪੈਂਦੀ।
ਤੇ ਘਰ ਦੇ ਵਿੱਚ ਜਿਵੇਂ ਕੋਈ ਸਮਾਨ ਵੇਖਣਾ ਫੋਨ ਦੇ ਵਿੱਚ ਤੇ ਮਾਸ ਮੁਸ਼ਕਿਲ ਨਹੀਂ ਵੇਖਿਆ ਸੀ ਹੈ। ਘਰ ਦੇ ਵਿੱਚ ਪੁੱਤਰ ਜਿਹੜਾ ਸਮਾਨ ਆਉਂਦਾ ਆਉਂਦਾ ਕੀਤੇ ਕਿਰਾਏ ਵਾਸਤੇ, ਤੇ ਘਰ ਦੇ ਵਿੱਚ ਕੀਤਾ ਕਰਾਇਆ ਹੋਇਆ ਵਾ, ਜਿਹੜਾ ਤੈਨੂੰ ਮੁਸ਼ਕ ਆਉਂਦਾ ਪੁੱਤਰ, ਜਿਹੜਾ ਖਾਰਸ਼ ਦਾ ਬਹਾਨਾ ਬਹਾਨਾ ਗੰਦਗੀ ਦਿਸਣੀ, ਇਹਨੂੰ ਬਾਬਾ ਰਿੰਪਾ ਗੋਰੀ ਕਹਿ ਜਾਂਦੇ। ਮਾਈ ਮਸਾਣੀ ਬਾਬਾ ਰਿੰਪਾ ਗੋਰੀ, ਇੱਕ ਬੰਦਾ ਪ੍ਰੇਤ ਤੇ ਜਨਾਨੀ ਤੇਰੇ ਘਰ ਨੂੰ ਆਇਆ ਕਸੀ ਬੈਠੇ ਆ। ਜੇ ਤੇਰਾ ਸਰੀਰ ਅੱਜ ਹੀ ਹੋ ਜਾ ਠੀਕ, ਫੋਨ ਚਲਾਉਣੀ ਹੈ ਕਿ ਬੰਦ ਕਰਨੀ ਹੈ? ਬੋਲੋ, ਬੰਦ ਕਰਨੀ ਹੈ? ਹੋ ਜੂਗੀ, ਕੋਈ ਨਵਾਂ ਨਵਾਂ ਕੰਮ ਆ। ਠੀਕ ਹੈ, ਅੱਜ ਤੇਰਾ ਸਰੀਰ ਹੋ ਜਾਏ ਬਰੀ, ਤੁਸੀਂ ਹੋ ਜਾਓ ਠੀਕ ਆ, ਫਿਰ ਮੈਨੂੰ ਫੋਨ ਕਰ ਲਓਗੇ, ਪੱਕੀ ਗੱਲ ਹੈ ਨਾ? ਮਸਲਾ ਵਾਲਾ ਸਾਈਂ ਕਰੇ ਕਿਰਪਾ। ਇਸ ਮੁੰਡੇ ਨੂੰ 100 ਰੁਪਏ ਮੱਥਾ ਟੇਕ ਭੈਣ ਤੇ ਬਹਿ ਜਾ, ਤੇ ਮੁੰਡੇ ਦੇ ਕਾਲਜ ਵਾਲਾ ਫੋਨ ਕਰ ਲਈ ਮੈਨੂੰ।
ਅਰੇ ਆਓ ਜੀ, ਆਜੋ ਜੀ। ਨੀ ਬੱਲੇ ਬੱਲੇ ਸ਼ਾਮ ਕਰਮਾਈਏ, ਇੰਨੀ ਦੇਰ ਕਦੇ ਨਾ ਲਾਈਏ।
ਓ ਬੱਲੇ ਬੱਲੇ ਸ਼ਾਮ ਕਰਮਾਈਏ, ਇੰਨੀ ਦੇਰ ਕਦੇ ਨਾ ਲਾਈਏ।
ਬੱਲੇ ਬੱਲੇ ਸ਼ਾਮ ਕਰ, ਬੱਲੇ ਸ਼ਾਮ ਕਰ, ਬੱਲੇ ਸ਼ਾਮ ਕਰਮਾਈਏ, ਇੰਨੀ ਦੇਰ ਕਦੇ ਨਾ ਲਾਈਏ।
ਬੱਲੇ ਬੱਲੇ ਸ਼ਾਮ ਕਰਮਾਈਏ।
ਨੀ ਵੇਲ ਕਦੇ ਨਾ ਲਾਈਏ। ਆਏ ਸ਼ਾਮ ਮੋਹਣੀ ਤੇਰੇ ਨਾਲ ਰਹਿੰਦੀ ਆ ਵੇ, ਖੁੱਲੇ ਵਾਲ ਵੇ ਰਹਿੰਦੀ ਆ ਬਾਬਾ ਖੇਡੇ ਵੇ ਖੇਡੇ ਵੇ ਖੇਡੇ।
ਚਲੋ ਭਾਈ, ਕਿਸੇ ਨੇ ਘਰ ਦੀ ਖਾਤਰ ਤੇ ਨਾਲ ਬੱਚੇ ਦੀ ਖਾਤਰ ਪੁੱਛਣਾ ਹੋਵੇ, ਘਰ ਦੀ ਖਾਤਰ ਤੇ ਬੱਚੇ ਦੀ ਖਾਤਰ। ਨੰਗਾ ਨੰਗਾ ਮੇਰੇ ਪੁੱਤ, ਆ ਜਾਓ, ਆ ਜਾਓ। ਕਿਹੜਾ ਪਿੰਡ ਆ ਪੁੱਤ ਓਏ? ਆਈ ਪਿੰਡ ਹੈ ਜਿਹੜਾ ਉਹ ਪਰਲੇ ਸਲਾਉਤਪੁਰ ਕੋਲੇ, ਉਹੀ ਹੈ ਕਾਂਗੜ ਦੇ ਕੋਲੇ। ਠੀਕ ਹੈ, ਪੁੱਛਣਾ ਤੁਸੀਂ ਬੱਚੇ ਦੀ ਖਾਤਰ ਹੈ। ਬੱਚਾ ਲੈ ਕੇ ਜਾਣਾ ਬਾਬੇ ਦਰਬਾਰ ਤੋਂ। ਬੋਲ ਬੱਚਾ, ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਸੁਣਿਆ? ਠੀਕ ਹੈ। ਇਹ ਕੀ ਬੋਲ ਸੱਚੇ ਦਰਬਾਰ। ਆ ਜਾ ਬਾਬਾ।
ਸ਼ਾਮ ਮੋਹਣੀ ਮੋਹਣੀ ਦੇ ਖੁੱਲੇ ਕੇਸ ਜੀਓ, ਸ਼ਾਮ ਮੋਹਣੀ ਮੋਹਣੀ ਦੇ ਖੁੱਲੇ ਕੇਸ ਜੀਓ, ਸ਼ਾਮ ਮੋਹਣੀ ਮੋਹਣੀ ਦੇ ਖੁੱਲੇ ਕੇਸ ਓਏ। ਬੋਲ ਸੱਚੇ ਦਰਬਾਰ ਕੀ ਜੈ।
ਬੋਲੋ ਬਦਰ ਸੱਚੇ ਦਰਬਾਰ ਦੀ, ਬੋਲੋ ਬਦਰ ਸੱਚੇ ਦਰਬਾਰ ਦੀ, ਮੇਰੇ ਕੋਟਲੇ ਦੇ ਬਾਪੂ ਦੀ, ਲੱਖਾਂ ਦੇ ਦਾਤੇ ਦੀ, ਮਾਂ ਮੈਦਾਨ ਚਕਾਨ ਦੀ ਰਾਣੀ ਦੀ, ਮਾਂ ਪਟਿਆਲੇ ਦੀ ਰਾਣੀ ਦੀ, ਕਾਲ ਭੈਰੋ ਦੀ, ਗੱਦੀ ਵਾਲੇ ਬਜ਼ੁਰਗਾਂ ਦੀ, 84 ਸਿੱਧਾਂ ਦੀ, ਨੌ ਨਾਥਾਂ ਦੀ, ਢਾਈ ਕਲੰਦਰਾਂ ਦੀ, ਮੇਰੇ ਰਾਜ ਸਾਹਿਬ ਗੁਰੂ ਦੇ ਦਰਬਾਰ ਦੀ, ਮੇਰੇ ਦਾਦਾ ਗੁਰੂ ਦੀ, ਮੇਰੇ ਪੜਦਾਦਾ ਗੁਰੂ ਦੀ। ਕਹਿ ਸੁਣਿਓ।
ਨੀ ਗਿੱਧਾ ਪੈਂਦਾ ਸ਼ਾਮ ਕੁਰੇ ਵਿੱਚ ਵੇੜੇ,
ਉਹ ਗਿੱਧਾ ਪੈਂਦਾ ਸ਼ਾਮ ਕੋਰੇ ਵਿੱਚ ਵੇੜੇ,
ਗਿੱਧਾ ਪੈਂਦਾ ਸ਼ਾਮ ਕੁਰੇ ਵਿੱਚ ਵੇੜੇ,
ਗਿੱਧਾ ਪੈਂਦਾ ਸ਼ਾਮ ਕੋਰੇ
ਗਿੱਧਾ ਵੇ ਗਿੱਧਾ ਵੇ ਗਿੱਧਾ ਵੇ।
ਬੋਲੋ ਬਦਰ ਸੱਚੇ ਦਰਬਾਰ ਦੀ। ਲੈ ਭੈਣੇ, ਇਸ ਭਰਾ ਨੂੰ ਤੂੰ ਪਹਿਲੀ ਵਾਰ ਦੇਖਿਆ, ਕਿਤੇ ਫੋਨ ਤੇ ਗੱਲ ਤਾਂ ਨਹੀਂ ਹੋਈ? ਬੋਲੋ। ਤੂੰ ਭੈਣੇ ਦਰ ਤੋਂ ਲੈ ਕੇ ਨਾ ਪੁੱਤ। ਬੋਲੋ। ਭਲਾ ਇਹ ਦੇਖਣਾ ਬਾਬਾ ਘਰ ਦੇ ਵਿੱਚ ਨੁਕਸ ਕੀ ਆ, ਵੀ ਜਾਂ ਤਾਂ ਕਿਸੇ ਨੇ ਕੁਛ ਕਰਤਾ ਤਾਂ ਪਤਾ ਲੱਗੇ, ਜਾਂ ਰੱਬੀ ਰੋਗ ਆ ਤਾਂ ਪਤਾ ਲੱਗੇ, ਜਾਂ ਸਾਡੀ ਮਾਨਤਾ 'ਚ ਫਰਕ ਆ ਤਾਂ ਪਤਾ ਲੱਗੇ। ਕਹੇ ਕਹਿ ਮੁੰਡਿਆ।
ਓ ਗੱਦੀ ਵਾਲਾ ਸਾਧ ਮਿਲਣੋਂ ਵੀ ਰਹਿ ਗਿਆ,
ਓ ਗੱਦੀ ਵਾਲਾ ਸਾਧ ਮਿਲਣੋਂ ਵੀ ਰਹਿ ਗਿਆ,
ਗੱਦੀ ਵਾਲਾ ਸਾਧ ਮਿਲਣੋਂ ਵੀ ਰਹਿ ਗਿਆ,
ਗੱਦੀ ਵਾਲਾ ਸਾਧ ਮਿਲਣੋਂ।
ਬੋਲੋ ਪੁੱਤਰ ਸੱਚੇ ਦਰਬਾਰ ਦੀ। ਸਭ ਤੋਂ ਪਹਿਲਾਂ ਦੱਸ ਭੈਣ ਮੈਨੂੰ ਵੀ ਲਾਲਾਂ ਵਾਲੇ ਪੀਰ ਨੂੰ ਮੰਨਦੇ ਹੋ? ਕੋਟਲੇ ਵਾਲੇ ਪੀਰ ਨੂੰ ਭੈਣੇ? ਕੋਟਲੇ ਵਾਲੇ ਪੀਰ ਨੂੰ ਵੀ ਬੋਲੋ। ਖੇਤਰਪਾਲ ਸਰਕਾਰ ਨੂੰ ਮੰਨਦੇ ਹੋ ਭੈਣੇ, ਜਾਂ ਮਹਾਮਾਈ ਕਾਲਕਾ ਦੇ ਦਰਬਾਰ ਨੂੰ? ਹੈਂ, ਚੱਲ ਗਏ ਤੁਹਾਡੇ ਘਰੇ? ਕਹਿ ਬਾਬਾ।
ਵੇ ਮਹਿੰਦੀ ਦਾ ਰੰਗ ਰੰਗੀਲਾ ਏ, ਮਹਿੰਦੀ ਦਾ ਰੰਗ ਰੰਗੀਲਾ।
ਓਏ ਮਹਿੰਦੀ ਦਾ ਰੰਗ ਰੰਗੀਲਾ ਏ, ਮਹਿੰਦੀ ਦਾ ਰੰਗ ਰੰਗੀਲਾ।
ਓਏ ਲਾਉਂਦਾ ਸਾਰਾ ਕੁੜਮ ਕਬੀਲਾ, ਲਾਉਂਦਾ ਸਾਰਾ ਕੁੜਮ ਕਬੀਲਾ।
ਓ ਲਾਉਣ ਜਾਣਦਾ ਕੁੜਮ ਕਬੀਲਾ, ਲਾਉਣ ਜਾਣਦਾ ਕੁੜਮ ਕਬੀਲਾ। ਬੋਲ ਸੱਚੇ ਦਰਬਾਰ ਕੀ ਜੈ।
ਬੋਲੋ ਪੁੱਤਰ ਸੱਚੇ ਦਰਬਾਰ ਦੀ। ਲੈ ਭੈਣੇ, ਮੈਨੂੰ ਗੱਲ ਦੱਸ ਪਹਿਲਾਂ ਵੀ ਤੁਸੀਂ ਪੀਰਾਂ ਨੂੰ ਮੰਨਿਆ, ਪਰ ਮੈਨੂੰ ਗੱਲ ਦੱਸ ਭੈਣੇ, ਇਹ ਕਈ ਵਾਰੀ ਸਰੀਰ ਨੂੰ ਝਟਕਾ ਜਿਹਾ ਵੀ ਲੱਗ ਜਾਂਦਾ ਹੈ। ਬੋਲੋ, ਕਈ ਵਾਰੀ ਦਬਾਅ ਜਿਹਾ ਵੀ ਪੈ ਜਾਂਦਾ ਹੈ, ਹੈਂ? ਫਿਰ ਕਈ ਵਾਰੀ ਆਵਾਜ਼ ਦਾ ਭੁਲੇਖਾ ਵੀ ਪੈ ਜਾਂਦਾ ਹੈ। ਇਹ ਆਵਾਜ਼ ਬੰਦੇ ਦੀ ਕਿ ਬੁੜੀ ਦੀ? ਬੰਦੇ ਦੀ ਹੈ। ਪੱਟ ਸੋਹਣਾ ਕੌਣ ਹੈ ਇਹ?
ਵੇ ਚੜ੍ਹ ਗਈ ਫਕੀਰਾ ਤੇਰੀ ਪੱਗ ਵੇ, ਬਾਬਾ ਜਾਣਾ ਮੈਂ ਕੋਟਲੇ।
ਓ ਚੜ੍ਹ ਗਈ ਫਕੀਰਾ ਤੇਰੀ ਪੱਗ ਵੇ, ਬਾਬਾ ਜਾਣਾ ਮੈਂ ਕੋਟਲੇ।
ਬੋਲੋ ਪੁੱਤਰ ਸੱਚੇ ਦਰਬਾਰ ਦੀ। ਫਿਰ ਹੁਣ ਐਂ ਦੱਸ ਭੈਣੇ, ਇੱਕ ਵਾਰੀ ਮਨ ਨੂੰ ਘਬਰਾਹਟ ਜਿਹੀ ਵੀ ਬਣ ਜਾਂਦੀ ਹੈ, ਖਿੱਝ ਜਿਹੀ, ਹੈਂ? ਫਿਰ ਮਨ ਜਾ ਪਾਣੀ ਦੇ ਥੱਲੇ ਨੂੰ ਡੋਲਣ ਲੱਗ ਜਾਂਦਾ। ਬੋਲੋ, ਫਿਰ ਕਮਰੇ 'ਚ ਵੜਨ ਤੋਂ ਪਹਿਲਾਂ ਐਂ ਲੱਗਦਾ ਜਿਵੇਂ ਕੋਈ ਬੈਠਾ ਹੁੰਦਾ। ਹੁੰਦੀ ਏਦਾਂ ਦੀ ਗੱਲ? ਫਿਰ ਮੈਨੂੰ ਦੱਸੇਂਗੀ ਭੈਣੇ, ਇਹ ਸੁਪਨੇ ਦੇ ਵਿੱਚ ਪੁਲਿਸ ਤੁਹਾਨੂੰ ਦੀਂਹਦੀ ਹੈ? ਹੈਂ? ਇਹ ਸੱਪ ਤੁਹਾਨੂੰ ਦੀਂਹਦਾ ਸੁਪਨੇ 'ਚ? ਬੋਲ। ਇਹ ਪਾਣੀ ਵੱਧ ਦੀਂਹਦਾ ਭੈਣੇ ਸੁਪਨੇ 'ਚ? ਕਈ ਵਾਰੀ ਡੁੱਬ ਵੀ ਜਾਂਦੀ ਹੈ ਪਾਣੀ 'ਚ। ਕਹਿ ਮੁੰਡਿਓ।
ਬੋਲੋ ਪੁੱਤਰ ਸੱਚੇ ਦਰਬਾਰ ਦੀ। ਫਿਰ ਮੈਨੂੰ ਹੋਰ ਦੱਸੋਗੇ ਭੈਣੇ, ਇਹ ਜਿਹੜਾ ਮੁੰਡਾ ਮਰ ਗਿਆ ਨੌਜਵਾਨ, ਕਹਿੰਦਾ ਬਾਬਾ ਮੈਂ ਇਹਨਾਂ ਦਾ ਹੀ ਆ। ਬੋਲ, ਮਰ ਗਿਆ ਘਰੋਂ ਬਾਹਰ ਤੇ ਮਰ ਗਿਆ ਐਕਸੀਡੈਂਟ 'ਚ। ਚੱਕ ਭੈਣੇ ਝਟਕੇ ਨੂੰ।
ਹਾਂ ਦੇਈਏ ਨਾ ਭੇਤ ਕਦੇ ਵੀ, ਦੇਈਏ ਨਾ ਭੇਤ ਕਦੇ ਵੀ ਬੰਦੇ ਗਦਾਰਾਂ ਨੂੰ, ਗੁਰੂਆਂ ਦੀ ਸਾਰ ਹੁੰਦੀ ਨਾ ਚੇਲੇ ਬਦਕਾਰਾਂ ਨੂੰ।
ਗੁਰੂਆਂ ਦੀ ਸਾਰ ਹੁੰਦੀ ਨਾ
ਹੋ ਚੇਲੇ ਬਦਕਾਰਾਂ ਨੂੰ, ਗੁਰੂਆਂ ਦੀ ਸਾਰ ਹੁੰਦੀ ਨਾ।
ਬੋਲੋ ਪੁੱਤਰ ਸੱਚੇ ਦਰਬਾਰ ਦੀ। ਭੈਣੇ ਯਾਦ ਆਇਆ ਕੋਈ? ਹੈਂ, ਧਿਆਨ ਲਾਓ, ਅੱਜ ਦੀ ਗੱਲ ਨਹੀਂ, ਘੱਟੋ ਘੱਟ 8 ਸਾਲ ਪੁਰਾਣੀ ਗੱਲ ਆ ਭੈਣੇ। ਇਹ ਖੂਨ ਦਾ ਲਿਬੜਿਆ ਖਰਾ, ਮੈਨੂੰ ਨਹੀਂ ਪਤਾ। ਕਹਿੰਦਾ ਬਾਬਾ ਮੈਨੂੰ ਇਹਨਾਂ ਨੇ ਕੋਈ ਰਾਹ ਹੀ ਨਹੀਂ ਦਿੱਤਾ ਹਜੇ। ਤੁਸੀਂ ਕਿਸੇ ਆਪਦੇ ਕੱਪੜੇ ਦਿੰਦੇ ਹੋ ਘਰੇ ਆਪਦੇ? ਸ਼ਹੀਦਾਂ ਨੂੰ ਵੰਡਦੇ ਹੋ ਕਿ ਮੱਡੀ ਵਾਲੇ ਨੂੰ? ਹਟ ਜਾ ਭੈਣੇ ਫਿਰ ਇੱਥੇ। ਕਹਿ ਬਾਬਾ।
ਹਾਂ ਲੱਗੀ ਜੇ ਚੌਂਕੀ ਹੋਵੇ ਮੰਜੀ ਨਿਗਾਹੀ ਦੀ, ਆਪਣੇ ਬਈ ਨਾਲ ਗੁਰੂ ਦੇ
ਮਿਲਿਆ ਨੀ ਚਾਹੀਦੀ, ਆਪਣੇ ਬਈ ਨਾਲ ਗੁਰੂ ਦੇ।
ਹੋ
ਮਿਲਿਆ ਨੀ ਚਾਹੀਦੀ, ਆਪਣੇ ਬਈ ਨਾਲ ਗੁਰੂ ਦੇ।
ਲਾਈਏ ਨਾ ਹੱਥ ਇਲਮ ਦੀਆਂ, ਲਾਈਏ ਨਾ ਹੱਥ ਇਲਮ ਦੀਆਂ ਨੰਗੀਆਂ ਏ ਤਾਰਾਂ ਨੂੰ,
ਗੁਰੂਆਂ ਦੀ ਸਾਰ ਹੁੰਦੀ ਨਾ ਉਹ ਚੇਲੇ ਬਦਕਾਰਾਂ ਨੂੰ, ਗੁਰੂਆਂ ਦੀ ਸਾਰ
ਚਲੇ ਬਦਕਾਰਾਂ ਨੂੰ ਸਾਰ ਹੁੰਦੀ ਨਾ।
ਗੁਰੂਆਂ ਦੀ
ਜੀਓ ਬਾਪੂ ਜੀ। ਬੋਲੋ ਪੁੱਤਰ ਸੱਚੇ ਦਰਬਾਰ ਦੀ। ਫਿਰ ਮੈਨੂੰ ਦੱਸੋਗੇ ਭੈਣੇ, ਇਹ ਤੋੜ ਵਾਸੀ ਕਿਹਨੂੰ ਲੱਗ ਜਾਂਦੀ ਹੈ? ਹੈਂ, ਬੋਲੋ। ਹਾਂ, ਅੱਖਾਂ 'ਚੋਂ ਪਾਣੀ ਜਾਂ ਕਿਹਦਾ ਡਿੱਗਣ ਲੱਗ ਜਾਂਦਾ ਭੈਣੇ? ਬੋਲੋ। ਅੱਜ ਮੈਂ ਬਾਬੇ ਨੂੰ ਗੇੜਾ ਜਿਹਾ ਪਿਆ ਵਾ, ਕਿਹਨੂੰ ਪੈ ਗਿਆ ਸੀ ਘਰ 'ਚ? ਓ ਕੀ ਬਾਬਾ ਜੀ? ਬਾਬਾ
ਜਿਹੜੇ ਫਿਰਦੇ ਨੇ ਮੱਚੇ ਤੇ ਮਚਾਏ,
ਚਾਹ ਪਿਆਉਣੇ ਹੋ? ਚਾਹ ਪਰੌਠਾ ਲਾਉਣੇ ਹੋ ਘਰੇ? ਹੈਂ? ਫਿਰ ਮੈਨੂੰ ਗੱਲ ਦੱਸ ਭੈਣੇ, ਇਹ ਘਰ ਦੇ ਵਿੱਚ ਗੱਦੀ ਦਿਸੀ ਜਾਂਦੀ ਮੈਨੂੰ, ਹੈਗੀ ਐ? ਬੋਲੋ, ਇਹ ਗੱਦੀ ਕਾਲੇ ਇਲਮ ਦੀ ਐ ਭੈਣੇ, ਪਤਾ ਇਸ ਗੱਲ ਦਾ? ਹੈਂ? ਚਲੋ ਇਹ ਚੱਲੀ ਜਾਣਾ, ਤੁਸੀਂ ਲੈਣਾ ਪੁੱਤ। ਪਰ ਇੱਕ ਵਾਰੀ ਬਿਮਾਰ ਵੀ ਹੋ ਗਈ ਸੀ ਹੈਂ, ਕਿ ਆਸ ਹੀ ਨਹੀਂ ਬੱਜੀ ਅਜੇ, ਕੋਈ ਚਾਨਣ ਹੀ ਨਹੀਂ ਹੋਇਆ। ਕਹਿ ਬਾਬਾ।
ਤੇਰੇ ਫਿਰਦੇ ਨੇ ਮੱਚੇ ਤੇ ਮਚਾਏ,
ਤੇਰੇ ਫਿਰਦੇ ਨੇ ਮੱਚੇ ਤੇ ਮਚਾਏ,
ਤੇਰੇ ਫਿਰਦੇ ਨੇ ਮੱਚੇ ਤੇ ਮਚਾਏ, ਨਹੀਂ ਕਿਸੇ ਨੂੰ ਹਸਾ ਸਕਦੇ। ਸਾਡੀ ਫੁਕਰਾ ਤੇ ਬੇਈਮਾਨ ਚੇਲਾ
ਗੱਦੀ ਨਹੀਂ ਚਲਾ ਸਕਦੇ।
ਸਾਡੀ ਫੁਕਰਾ ਤੇ ਬੇਈਮਾਨ ਚੇਲਾ
ਗੱਦੀ ਨਹੀਂ ਚਲਾ ਸਕਦੇ।
ਸਾਡੀ ਫੁਕਰਾ ਤੇ ਬੇਈਮਾਨ ਚੇਲਾ
ਪੂਰੀ ਨਹੀਂ ਉਹ ਪਾ ਸਕਦੇ।
ਬੋਲੋ ਬਦਰ ਸੱਚੇ ਦਰਬਾਰ ਦੀ।
ਕਿਆ ਬਾਤ।
ਫਿਰ ਭੈਣੇ, ਕਈ ਤੈਨੂੰ ਕੋਈ ਜਨਾਨੀ ਦਿਸੀ ਐ? ਹੈਂ? ਇਹ ਤੈਨੂੰ ਕੋਈ ਚੀਜ਼ ਫੜਾ ਕੇ ਫੜ ਲੈਂਦੀ ਐ ਝੁੱਟ ਮਾਰ ਕੇ? ਹੈਂ? ਮਰ ਗਈ ਜਾਪੇ 'ਚ ਹੈਗੀ ਐ। ਇੱਕ ਤੈਨੂੰ ਚੱਕ ਝਾੜ ਕੇ, ਇੱਕ ਬਾਬਾ ਸਾਹਿਬ ਖੇਤਰਪਾਲ, ਇੱਕ ਇਹਦਾ ਰੌਲਾ ਪੁੱਤ। ਕਹਿ ਬਾਬਾ।
ਹਰ ਕਿਸੇ ਦੀ ਤਲਕੀ ਦਾ ਪਤਾ ਨਹੀਂ ਲੱਗਦਾ, ਕੋਈ ਪਾਉਣ ਲੱਗੇ ਸਾਚੀ ਅੱਜ ਵੱਜਦਾ। ਹਰ ਕਿਸੇ ਦੀ ਤਲਕੀ ਦਾ ਪਤਾ ਨਹੀਂ ਲੱਗਦਾ, ਕੋਈ ਪਾਉਣ ਲੱਗੇ ਸਾਚੀ ਅੱਜ ਵੱਜਦਾ।
ਲੈ ਪੁੱਤ, ਇੱਕ ਤਾਂ ਇਹ ਜਨਾਨੀ, ਇੱਕ ਤਾਂ ਇਹਨੂੰ ਪਾਸੇ ਕਰਨਾ ਪਊ, ਇੱਕ ਖੇਤਰਪਾਲ ਬਾਬਾ ਸਾਹਿਬ, ਇੱਕ ਇਹਨਾਂ ਦਾ ਰੌਲਾ, ਠੀਕ ਹੈ? ਪਰ ਮੈਨੂੰ ਦੱਸ ਪੁੱਤ, ਤੇਰੀ ਝੋਲੀ ਪੈ ਜਾਏ ਪੁੱਤ। ਬੋਲੋ। ਮੈਂ ਲੇਲੀ ਲਾਉਣਾ ਹੀ ਮਸਾਂ ਨਹੀਂ ਜਾਂਦੀ। ਭੈਣੇ ਛੱਡ ਦਵਾਈਆਂ, ਤੁਹਾਡੇ ਕੋਈ ਪਿੰਡ ਦੇ ਨਾਲ ਦੀ ਨਹਿਰ ਦਾ ਸੂਆ ਜਾਂਦਾ ਹੈ? ਬੋਲੋ, ਤੜਕੇ ਦਵਾਈਆਂ ਉਹਦੇ ਚ ਧਾਰ ਦਿਓ। ਦੇਣਾ ਮੇਰੇ ਲੱਖ ਦਾਤਾ ਪੀਰ ਨੇ, ਇਹਦੇ ਘਰੇ ਕੋਈ ਘਾਟ ਨਹੀਂ ਪੁੱਤਾਂ ਦੀ। ਪਰ ਕਹਿੰਦੇ ਹੁੰਦੇ ਆ, ਤੈਨੂੰ ਮੰਗਣਾ ਨਾ ਆਵੇ ਤਾਂ ਫਕੀਰ ਕੀ ਕਰੇ?
ਧੰਨ ਹੈ ਬਾਬਾ।
ਇਹਦੇ ਘਰੇ ਕੋਈ ਘਾਟ ਨਹੀਂ ਪੁੱਤ। ਅਸੀਂ ਵੀ ਤਿੰਨ ਧੀਆਂ ਬਾਅਦ ਪੁੱਤ ਲਿਆ। ਆ ਜਿਹੜੀ ਪੁਰਾਣੀ ਖੇਡੀ ਜਾਂਦੀ ਹੈ, ਡਾਕਟਰਾਂ ਨੇ ਨਰੋ ਜਵਾਬ ਡੈਡ ਡਿਕਲੇਅਰ ਕਰਿਆ, ਪਰ ਇਹਨਾਂ ਦੀ ਬਦੌਲਤ ਅੱਜ ਪੁੱਤ। 5 ਲੱਖ ਰੁਪਇਆ ਲਾਇਆ ਪਹਿਲਾਂ ਆਪਦੇ ਤੇ, ਫਿਰ ਪੁੱਤ ਲਿਆ ਸਰਕਾਰਾਂ ਤੋਂ। ਪਰ ਗੱਲ ਸੁਣ ਪੁੱਤ, ਤੇਰੇ ਘਰੇ ਹੋ ਜੇ ਚਾਨਣ, ਤੇਰੇ ਘਰੇ ਹੋ ਜੇ ਪੁੱਤ, ਇੱਕ ਮਾਈ ਦੀ ਲੇਲੀ ਤੇ ਪੰਜ ਚੌਂਕੀਆਂ ਪੀਰ ਦੇ ਭਰ ਦਿਓਗੇ? ਕਹਿ ਬਾਬਾ।
ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਕੋਟਲੇ ਬੁਲਾ ਲਵੇ ਕਿਧਰੇ।
ਰੁਤਬਾ ਘਟਦਾ ਜੇ ਕੋਟਲੇ ਬੁਲਾ ਲਵੇ ਕਿਧਰੇ।
ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਕੋਟਲੇ ਬੁਲਾ ਲਵੇ ਕਿਧਰੇ।
ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਕੋਟਲੇ ਬੁਲਾ ਲਵੇ ਕਿਧਰੇ।
ਕਿਤੇ ਨੀ ਸ਼ਾਨ ਛੋਟਦਾ ਜਾਂਦੀ ਏ ਮੁਹੱਬਤਾਂ ਦੇ ਨਾਲ ਵੇ ਕਿਧਰੇ।
ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਕੋਟਲੇ ਬੁਲਾ ਲਵੇ ਕਿਧਰੇ।
ਦੇਖ ਪੁੱਤ, ਤੂੰ ਮੇਰੀ ਭੈਣ, ਮੇਰੀ ਧੀ, ਤੇਰੀ ਹੋ ਜੇ ਕੁੱਖ ਸੁਲੱਖਣੀ, ਤੇਰੇ ਘਰੇ ਹੋ ਜੇ ਪੁੱਤ। ਬੋਲੋ, ਇੱਕ ਤਾਂ ਮਾਈ ਮਸਾਣੀ ਦੀ ਲੇਲੀ, ਇੱਕ ਪੰਜ ਚੌਕੀਆਂ ਪੀਰਾਂ ਦੇ, ਤੇ ਇੱਕ ਜਿਹੜੀ ਇਹ ਜਨਾਨੀ ਹੈ, ਇਹਨੂੰ ਪਾਸੇ ਕਰਨਾ ਪਊ ਪੁੱਤ। ਕਰਾ ਲਓਗੇ? ਹੈਂ? ਜਿੱਦੇ ਹੋਗੀ ਇਹ ਪਾਸੇ, ਜਾਂ ਤੂੰ ਇੱਕ ਛੱਡ, ਤੈਨੂੰ ਦੋ ਪੁੱਤ ਦਊਂ ਤੇ ਦਊਂ ਵੀ ਗੁਲਾਬ ਦਾ ਫੁੱਲ।
ਆ ਮੁੰਡਾ ਮੇਰਾ ਵੀ ਇਹੀ ਸੇਮ। ਉਹ ਜਿਹੜਾ ਜਦੋਂ ਪਿੱਛੋਂ ਅਹਿਸਾਸ ਹੋਣਗੇ, ਉਦੋਂ ਸੇਵਾਦਾਰ ਨਹੀਂ। ਉਹ ਜਿਹੜਾ ਜਦੋਂ ਪਿੱਛੋਂ ਅਹਿਸਾਸ ਹੋਣਗੇ, ਉਦੋਂ ਸੇਵਾਦਾਰ ਨਹੀਂ ਉਹ ਪਾਸ ਹੋਣਗੇ। ਰੰਗਲੇ ਜ਼ਮਾਨੇ ਦੀਆਂ ਰੌਣਕਾਂ 'ਚ ਵੀ ਦਿਲ ਕਿਸੇ ਗੱਲ ਤੋਂ ਉਦਾਸ ਹੋਣਗੇ। ਹਾਲੇ ਵੀ ਕੁਝ ਸੋਚ ਲੈ ਵੇ ਮਹਿਰਮਾ, ਹਾਲੇ ਵੀ ਕੁਝ ਸੋਚ ਲੈ ਵੇ ਮਹਿਰਮਾ,
ਜੇ ਮਨ ਸਮਝਾ ਲਵੇ ਕਿਧਰੇ।
ਕਿਤੇ ਨਿਸ਼ਾਨ ਛੋੜਦਾ ਜਾਂਦੀਆਂ ਮੁਹੱਬਤਾਂ ਦੇ ਨਾਲ ਵੇ ਕਿਧਰੇ। ਬੋਲ ਸੱਚਾ ਦਰਬਾਰ ਕੀ।
ਲੈ ਪੁੱਤ ਓਏ, ਇੰਨੀ ਸੰਗਤ ਸੁਣਦੀ ਐ, ਪੰਡਾਲ ਭਰਿਆ, ਮੇਰੇ ਪੀਰਾਂ ਦੇ ਦਰ ਤੇ ਮੇਲੇ ਲੱਗੇ ਆ। ਜਾ ਪੁੱਤ, ਫਸਲ ਦੀ ਮੋਹਰ ਲੱਗ ਗਈ ਫਿਰ। ਜਾ ਪੁੱਤ, ਪੁੱਤ ਲੈ ਕੇ ਆਈਂ ਜੀ। ਹਰੀਓਮ। ਇੰਨੀ ਸੰਗਤ ਸੁਣਦੀ ਐ, ਇਹੀ ਚੌਂਕੀ, ਆਹੀ ਅਪ੍ਰੈਲ ਦਾ ਮਹੀਨਾ। ਜਾ ਪੁੱਤ, 9 ਅਪ੍ਰੈਲ ਹੋਊਗੀ ਜਿੱਦੇ ਤੇਰੇ ਪੁੱਤ ਦਾ ਜਨਮ ਹੋਊਗਾ। ਇੰਨੀ ਸੰਗਤ ਸੁਣਦੀ ਐ, ਝੂਠ ਨਹੀਂ ਇਹ। ਇਹ ਬਚਨ ਮੇਰੇ ਫਕੀਰਾਂ ਦਾ ਤੇ ਮੇਰੇ ਦਾਦਾ ਗੁਰੂ ਝੰਡਾ ਦਾਸ ਜੀ ਦਾ ਇਹ ਪੁੱਤ।
ਉਹਨਾਂ ਦੀ ਇੱਕ ਇੱਕ ਮੋਹਰ ਲਾਈ ਫਲਦੀ ਆ ਪੁੱਤ ਓਏ। ਮੇਰੇ ਪੁੱਤ ਦਾ ਨਾਂ ਪੁੱਤ ਓਏ 3 ਮਹੀਨੇ ਪਹਿਲਾਂ ਰੱਖਤਾ ਸੀ ਮੇਰੇ ਗੁਰੂ ਨੇ ਗੁਰਵਿੰਦਰ ਸਿੰਘ, ਤੇ ਟਾਈਮ ਦਿੱਤਾ ਸੀ ਪੁੱਤ ਓਏ, ਮੰਗਲਵਾਰ ਦਾ ਦਿਨ ਹੋਊ, 6 ਵਜੇ ਦਾ ਟਾਈਮ ਹੋਊ ਤੇ ਮੀਂਹ ਪੈਂਦਾ ਹੋਊ, ਨਾ 6 ਵੱਜ ਕੇ 1 ਮਿੰਟ ਇੱਧਰ ਤੇ ਨਾ ਇੱਧਰ। 6 ਵਜੇ ਦਾ ਜਨਮ ਆ ਪੁੱਤ ਓਏ, ਤੇ ਮੀਂਹ ਪੈਂਦਾ ਸੀ ਪੁੱਤ ਓਏ, ਤੇ ਮੰਗਲਵਾਰ ਦਾ ਦਿਨ ਸੀ, ਤੇ ਮਾਈ ਮਸਾਣੀ ਦੀ ਲੇਲੀ 24 ਘੰਟੇ 'ਚ ਹਾਜ਼ਰ ਕਰਤੀ ਸੀ। ਜਾ ਪੁੱਤ ਓਏ, ਮਾਈ ਮਸਾਣੀ ਦੀ ਲੇਲੀ, ਪੰਜ ਚੌਕੀਆਂ ਪੀਰਾਂ ਦੇ, ਤੇ ਇਹ ਜਨਾਨੀ ਨੂੰ ਪਾਸੇ ਕਰਾ ਦੇ ਪੁੱਤ, ਇੱਕ ਛੱਡ ਦੋ ਪੁੱਤ ਹੋਣਗੇ। ਸਾਰੀ ਸੰਗਤ ਅਰਦਾਸ ਕਰੋ। ਬੋਲੋ ਪੁੱਤਰ ਸੱਚੇ ਦਰਬਾਰ ਦੀ। ਲੈ ਦੋ ਪੁੱਤ ਦਿੱਤੇ ਆ ਤੇ 200 ਰੁਪਿਆ ਆ ਢੋਲੀ ਨੂੰ ਦੇ।
ਹੋ ਸਾਨੂੰ ਸਾਡੀ ਗੱਲ ਦਾ ਜਵਾਬ ਦੇ ਦੇਵੀਂ, ਮਹਿੰਗੇ ਅਹਿਸਾਸਾਂ ਦੇ ਜਵਾਬ ਦੇ ਦੇਵੀਂ।
ਸਾਨੂੰ ਸਾਡੀ ਗੱਲ ਦਾ ਜਵਾਬ ਦੇ ਦੇਵੀਂ, ਮਹਿੰਗੇ ਅਹਿਸਾਸਾਂ ਦਾ ਜਵਾਬ ਦੇ ਦੇਵੀਂ।
ਹੋ ਸਾਨੂੰ ਸਾਡੀ ਗੱਲ ਦਾ ਜਵਾਬ ਦੇ ਦੇਵੀਂ, ਮਹਿੰਗੇ ਅਹਿਸਾਸਾਂ ਦਾ ਹਿਸਾਬ ਦੇ ਦੇਵੀਂ।
ਸਾਨੂੰ ਸਾਡੀ ਗੱਲ ਦਾ ਜਵਾਬ ਦੇ ਦੇਵੀਂ, ਮਹਿੰਗੇ ਅਹਿਸਾਸਾਂ ਦਾ ਹਿਸਾਬ ਦੇ ਦੇਵੀਂ।
ਅੱਜ ਜਿੱਥੇ ਬੱਤੀ ਬੱਤੀ ਕੁਰਬਾਨ ਹੋ ਗਈ, ਸਾਨੂੰ ਉਹ ਸਹਿਜ ਦਾ ਗੁਲਾਬ ਦੇ ਦੇਵੀਂ।
ਵੇ ਮੈਂ ਕਬਰ ਹੋਣੀਆਂ ਵੇ ਮਾਲੀਆ,
ਕਿਤੇ
ਨਿਸ਼ਾਨਾ ਛੱਡਦਾ ਜਾਂਦੀਆਂ ਮੁਹੱਬਤਾਂ ਦੇ ਨਾਲ ਵੇ, ਕਿਤੇ ਨੀ ਤੇਰਾ ਰੁਤਬਾ ਘਟਦਾ ਤੇ ਕੋਟਲੇ ਬੁਲਾ ਵੇ,
ਕਿਤੇ ਨੀ ਤੇਰਾ ਰੁਤਬਾ ਘਟਦਾ
ਤੇ ਕੋਟਲੇ ਬੁਲਾ ਵੇ,
ਕਿਧਰੇ।
ਕਿਤੇ ਨਿਸ਼ਾਨਾ ਛੱਡਦਾ ਜਾਂਦੀਆਂ ਮੁਹੱਬਤਾਂ ਦੇ ਨਾਲ ਵੇ, ਕਿਤੇ ਨੀ ਤੇਰਾ ਰੁਤਬਾ ਘਟਦਾ ਤੇ ਕੋਟਲੇ ਬੁਲਾ ਵੇ,
ਕਿਧਰੇ।
ਆ ਤੁਰਦਾ ਵੀਰ ਕੁਰੜੀਆ ਰਾਜਾ ਲੋਰੀ ਦੇ ਜਾ ਤੈਨੂੰ, ਮੈਂ ਲੋਰੀ ਦੇ ਜਾ ਤੈਨੂੰ।
ਓ ਤੁਰਦਾ ਵੀਰ ਕੁਰੜੀਆ ਰਾਜਾ ਲੋਰੀ ਦੇ ਜਾ ਤੈਨੂੰ, ਮੈਂ ਲੋਰੀ ਦੇ ਜਾ ਤੈਨੂੰ।
ਤੁਰਦਾ ਵੀਰ ਕੁਰੜੀਆ, ਕੁਰੜੀਆ ਵੀਰ ਕੁਰੜੀਆ, ਕੁਰੜੀਆ ਵੀਰ ਕੁਰੜੀਆ ਰਾਜਾ ਲੋਰੀ ਦੇ ਜਾ ਤੈਨੂੰ, ਮੈਂ ਲੋਰੀ ਦੇ ਜਾ ਤੈਨੂੰ।
ਤੁਰਦਾ ਵੀਰ ਕੁਰੜੀਆ ਰਾਜਾ ਲੋਰੀ ਦੇ ਜਾ ਤੈਨੂੰ, ਮੈਂ ਲੋਰੀ ਦੇ ਜਾ
ਤੈਨੂੰ। ਹੋ
ਬੋਲੀਏ ਬਾਬਾ ਤੇਰੇ ਸੱਚੇ ਦਰਬਾਰ ਕੀ
ਸਦਾ ਹੀ ਜੈ।
ਜੈਕਾਰਾ ਮੇਰੇ ਬਾਪੂ ਕੁਰੜੀਆ ਸਾਹਿਬ ਦੇ ਨਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮੇਰੇ ਬਾਪੂ ਕੁਰੜੀਆ ਸਾਹਿਬ ਦੇ ਨਾਂ ਦਾ।
ਸਦਾ ਹੀ ਜੈ।
ਜੈਕਾਰਾ ਮੇਰੀ ਮਾਂ ਕਾਲਕਾ ਮਸਾਣੀ ਦੇ ਨਾਂ ਦਾ।
ਸਦਾ ਹੀ ਜੈ।
ਜੈਕਾਰਾ ਬਾਪੂ ਖੇਤਰਪਾਲ ਮਹਾਰਾਜ ਦੇ ਨਾਂ ਦਾ।
ਸਦਾ ਹੀ ਜੈ।
ਜੈਕਾਰਾ 3300 ਕਰੋੜ ਦੇਵਤੇ ਦੇ ਨਾਂ ਦਾ।
ਸਦਾ ਹੀ ਜੈ।
ਜੈਕਾਰਾ ਕੋਟਲੇ ਵਾਲੀ ਸੱਚੀ ਸਰਕਾਰ ਦੇ ਨਾਂ ਦਾ।
ਸਦਾ ਹੀ ਜੈ।
ਜੈਕਾਰਾ ਲਾਲਾਂ ਵਾਲੀ ਸੱਚੀ ਸਰਕਾਰ ਦੇ ਨਾਂ ਦਾ।
ਸਦਾ ਹੀ ਜੈ।
ਜੈਕਾਰਾ ਮੇਰੇ ਬਾਪੂ ਰਾਜਗਿੱਲ ਦੇ ਨਾਂ ਦਾ।
ਸਦਾ ਹੀ ਜੈ।
ਜੈਕਾਰਾ ਮੇਰੇ ਬਾਪੂ ਰਾਜਗਿੱਲ ਦੇ ਨਾਂ ਦਾ।
ਸਦਾ ਹੀ ਜੈ।
ਜੈਕਾਰਾ ਮੇਰੇ ਬਾਪੂ ਝੰਡੇ ਦਾਸ ਦੇ ਨਾਂ ਦਾ।
ਸਦਾ ਹੀ ਜੈ।
ਜੈਕਾਰਾ ਬਾਪੂ ਸਤਨਾਮ ਰਿਖੀ ਦੇ ਨਾਂ ਦਾ।
ਸਦਾ ਹੀ ਜੈ।